ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਅੱਜ ਆਪਣਾ ਸਾਲਾਨਾ ਬਜਟ ਪੇਸ਼ ਕੀਤਾ ਗਿਆ। SGPC ਦੇ ਵੱਲੋਂ 1106 ਕਰੋੜ ਰੁਪਏ ਦਾ ਬਜਟ ਪਾਸ ਕੀਤਾ ਗਿਆ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਪੰਜ ਸਿੰਘ ਸਹਿਬਾਨ ਦੀ ਹਾਜ਼ਰੀ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਅਮਰਜੀਤ ਸਿੰਘ ਚਾਵਲਾ ਨੇ ਬਜਟ ਪੇਸ਼ ਕੀਤਾ। ਹਾਲ ਦੇ ਵਿੱਚ ਮੌਜੂਦ ਸਾਰੇ ਮੈਂਬਰਾਂ ਨੇ ਜੈਕਾਰੇ ਲਾ ਕੇ ਬਜਟ ਨੂੰ ਪ੍ਰਵਾਨਗੀ ਦਿੱਤੀ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਣ ਵਾਲੇ ਯਾਤਰੂਆਂ ਲਈ 1000 ਕਮਰੇ ਦੀ ਹੋਰ ਸਰਾਂ ਤਿਆਰ ਹੋਵੇਗੀ। ਦੂਸਰਾ ਹੈ, ਪਹਿਲੀ ਕਲਾਸ ਤੋਂ ਪੰਜਵੀਂ ਕਲਾਸ ਤੱਕ ਧਾਰਮਿਕ ਵਿਸ਼ਾ ਜ਼ਰੂਰੀ ਹੋਵੇਗਾ। ਤੀਸਰਾ ਹੈ, ਸਾਰਾਗੜ੍ਹੀ ਨਿਵਾਸ 15 ਅਪ੍ਰੈਲ ਨੂੰ ਯਾਤਰੂਆਂ ਲਈ ਖੋਲ੍ਹ ਦਿੱਤਾ ਜਾਵੇਗਾ। ਤੇ ਬੜੀ ਦੇਰ ਦੀ ਇਹ ਸ਼ੁਰੂ ਹੋਈ ਸੀ, ਹੁਣ ਮੁਕੰਮਲ ਹੋ ਗਈ ਔਰ ਜੋ ਬੜੀ ਔਖ ਮਹਿਸੂਸ ਹੋ ਰਹੀ ਹੈ, ਉਹਨੂੰ ਦੂਰ ਕਰਨ ਵਿੱਚ ਕਾਫੀ ਹੱਦ ਤੱਕ ਸਹਾਈ ਹੋਵੇਗੀ। ਮੈਂ ਵੀ ਇੱਥੇ ਬੇਨਤੀ ਕਰਨਾ ਚਾਹਾਂਗਾ।
ਇਸ ਵਾਰ ਪੇਸ਼ ਕੀਤਾ ਗਿਆ ਬਜਟ ਪਿਛਲੇ ਸਾਲ ਦੇ ਮੁਕਾਬਲੇ 88 ਕਰੋੜ 10 ਲੱਖ 6 ਹਜ਼ਾਰ ਦੇ ਵਾਧੇ ਵਾਲਾ ਏ। ਇਸ ਵਾਰ ਦੇ ਬਜਟ ਵਿੱਚ ਜਿੱਥੇ ਕੈਂਸਰ ਪੀੜਤਾਂ ਦੀ ਮਦਦ ਅਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਬਜਟ ਰੱਖਿਆ ਗਿਆ, ਉੱਥੇ ਹੀ ਸੋਸ਼ਲ ਮੀਡੀਆ ਦੇ ਲਈ ਵੀ ਖਾਸ ਬਜਟ ਦਾ ਪ੍ਰਬੰਧ ਕੀਤਾ ਗਿਆ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਦੱਸਿਆ ਕਿ ਪਿਛਲੇ ਸਮੇਂ ਤੋਂ ਸੋਸ਼ਲ ਮੀਡੀਆ ਤੇ ਸਿੱਖ ਧਰਮ ਅਤੇ ਗੁਰੂਆਂ ਦੇ ਬਾਰੇ ਗਲਤ ਪ੍ਰਚਾਰ ਕਰਨ ਵਾਲਿਆਂ ਲਈ ਸ਼੍ਰੋਮਣੀ ਕਮੇਟੀ ਵੱਖਰਾ IT wing ਤਿਆਰ ਕਰੇਗੀ ਤੇ ਅਜਿਹੇ ਅਨਸਰਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ।
ਸਲਾਹ ਦੇ ਦਿੰਦੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਮ ਤਾਂ ਬਹੁਤ ਵਧੀਆ ਕਰ ਰਹੀ ਹੈ, ਲੇਕਿਨ ਸੋਸ਼ਲ ਮੀਡੀਆ ਤੁਸੀਂ ਜ਼ੀਰੋ। ਉਹ ਅਸੀਂ ਤੁਹਾਡੀ ਗੱਲ ਮੰਨ ਕੇ, ਮੈਂ ਤਾਂ ਵੈਸੇ ਹੀ ਪ੍ਰੈਸ ਵਾਲੇ ਹਮੇਸ਼ਾ ਹਰ ਹਰ ਗੱਲ ਮੰਨੀ, ਗਲਤ ਵੀ ਸਲਾਹ ਦੇ ਦੋ ਤਾਂ ਗਲਤ ਵੀ ਮੰਨ ਲੈਂਦਾ। ਤੇ ਉਹਦੇ ਅਸੀਂ ਇਹ ਫੈਸਲਾ ਕਰਤਾ ਕਿ ਜਿਹੜਾ ਜਿਸ ਤਰ੍ਹਾਂ ਹੁਣ ਇਹ CCTV ਵਗੈਰਾ ਕੈਮਰੇ ਅਸੀਂ ਲਾਏ ਨੇ, ਸਾਰਾ ਕੀਤਾ ਹੈ ਔਰ ਸਾਰੀਆਂ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਗ੍ਰੈਜੂਅਲੀ ਅਸੀਂ ਉਹਨੂੰ ਆਨਲਾਈਨ ਕਰ ਰਹੇ ਹਾਂ। ਇਸੇ ਤਰ੍ਹਾਂ ਸੋਸ਼ਲ ਮੀਡੀਆ ਦੇ ਸਿੱਖ ਗੁਰੂ ਸਾਹਿਬਾਨ ਤੇ ਕੀਤੀ ਜਾਂਦੀ ਜਿਹੜੀ ਬਹੁਤ ਬੇਅਦਬੀ ਕੀਤੀ ਜਾ ਰਹੀ ਹੈ, ਬਹੁਤ ਕੁਝ ਜਿਹੜਾ ਹੈ ਉਹਦੇ ਕਾਨੂੰਨੀ ਚਾਰਾਜੋਈ ਵੀ ਕਰਾਂਗੇ। ਔਰ ਅਸੀਂ ਇੱਕ ਵੱਖਰਾ IT wing ਖੋਲ੍ਹ ਰਹੇ ਹਾਂ, ਜਿਹੜਾ ਪੂਰੀ ਤਰ੍ਹਾਂ ਹਰ ਪੱਖੋਂ ਜਿਹੜਾ ਪ੍ਰਫੁੱਲਤ ਹੋਵੇਗਾ ਔਰ ਜੋ ਸਮੇਂ ਸਮੇਂ ਜੋ ਕੁਛ ਵੀ ਐਸਾ ਕੋਰਟ ਕੁਆਸ ਆ ਰਿਹਾ ਸਾਹਮਣੇ, ਉਹਦਾ ਜਵਾਬ ਵੀ ਉਹ ਇੱਥੇ ਦੇਗਾ। ਤੁਹਾਡੇ ਨਾਲ ਜਿਹੜਾ ਉਹਦਾ ਪੂਰਾ ਜਿਹੜਾ ਉਹ ਸੰਬੰਧ ਰੱਖਿਆ ਜਾਂਦਾ ਹੁੰਦਾ।